ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਾਂਗੇ ਫਰਾਕ ਕਟਰੀ, ਫਰੰਟ ਕੱਟ ਵਾਲੀ ਫਰਾਕ ਹੈ ਬਹੁਤ। ਤੇ ਇਹ ਆਪਾਂ ਤੁਹਾਨੂੰ ਪਹਿਲਾਂ ਬਾਡੀ ਕਟਿੰਗ ਕਰਨੀ ਦੱਸਦੇ ਹਾਂ, ਅੱਪਰ ਬਾਡੀ, ਕਿ ਅੱਪਰ ਬਾਡੀ ਕਿੱਦਾਂ ਕਟਿੰਗ ਕਰੀਦੀ ਹੈ, ਠੀਕ ਹੈ। ਇਹਨਾਂ ਦੀ ਲੈਂਥ ਲੈ ਲੈਣੀ ਪਹਿਲਾਂ ਬਾਡੀ ਦੀ, ਠੀਕ ਹੈ। ਇਹਨਾਂ ਦੀ ਲੈਂਥ ਹੈਗੀ ਆ 16, 16.5 ਰੈਡੀ ਰੱਖਣੀ ਆ। ਆਪਾਂ 18 ਕਟਿੰਗ ਕਰਾਂਗੇ, ਉੱਪਰੋਂ 20 ਕਟਿੰਗ ਇੰਚ 'ਚ ਜਾਣਾ ਹੈ। 18 ਇੰਚ ਕਟਿੰਗ ਕਰ ਲੈਣੀ ਆ। ਬੋਡੀ ਪਾਰਟ ਕੱਟ ਕਰਨ ਲੱਗੇ ਆਪਾਂ ਇਹ ਚੀਜ਼ ਦੇਖਣੀ ਆ। ਇਹ ਦੇਖੋ, ਮੈਂ ਪੱਲੇ ਇਦਾਂ ਬਰ ਦੇ ਲਏ ਹੋਏ ਆ, ਠੀਕ ਹੈ, ਫੋਰ ਫੋਲਡ ਕੀਤਾ ਹੋਇਆ ਵਾ। ਇਹਨੂੰ ਆਪਾਂ ਆਪਣੇ ਮੇਜ਼ਰ ਹਿਸਾਬ ਨਾਲ ਦੇਖਣਾ ਹੈ ਕਿ ਜੇ ਆਪਣੀ ਬ੍ਰੈਸਟ ਤੋਂ ਕੱਪੜਾ ਆ ਰਿਹਾ ਹੈ, ਇਹ ਆਪਣੇ ਫੋਰ ਫੋਲਡ 'ਚ ਆ ਜਾਏਗਾ ਕਿ ਨਹੀਂ ਆ ਜਾਏਗਾ। ਹੁਣ ਇਹਨਾਂ ਦਾ 19 ਇੰਚ ਹੈ ਬ੍ਰੈਸਟ ਤੋਂ, ਦੇਖੋ ਇਹਨਾਂ ਦਾ ਇੰਨਾ ਮਾਰਜਨ ਨਿਕਲ ਰਿਹਾ। ਜੇ ਨਹੀਂ ਕਿਸੇ ਦਾ ਆਦਾ, ਕਿਸੇ ਦੀ 22 ਆ ਜਾਂ 23 ਆ, ਤਾਂ ਉਹਨਾਂ ਨੂੰ ਆਪਾਂ ਪਹਿਲਾਂ ਇੱਦਾਂ ਸਿੰਗਲ ਪਾਰਟ 'ਚ ਹੀ ਕੱਪੜਾ ਲਵਾਂਗੇ ਤੇ ਉਹਨਾਂ ਦੀ ਬੋਡੀ ਇੱਦਾਂ ਕੱਟ ਕਰਾਂਗੇ। ਇੰਨਾ ਪਾਰਟ ਲੈ ਕੇ ਸਿੰਗਲ ਇੱਕ ਪੱਲਾ ਇੱਥੋਂ, ਇੱਕ ਫਿਰ ਅਗਲੇ ਪਾਸੇ, ਜਿਹੜੀ ਇਹ ਸਾਈਡ ਤੋਂ ਬਚੂਗਾ ਇਹਦੀਆਂ ਆਪਾਂ ਬਾਜੂ ਵਗੈਰਾ ਜਾਂ ਕੁਝ ਵੀ ਕੱਢ ਸਕਦੇ ਹਾਂ, ਠੀਕ ਆ। ਉਹਨਾਂ ਨੇ ਇੱਦਾਂ ਲੈਣਾ ਤੇ ਜਿਨ੍ਹਾਂ ਦਾ ਘੱਟ ਹੈ ਬ੍ਰੈਸਟ ਤੋਂ, ਉਹਨਾਂ ਨੇ ਇੱਦਾਂ ਹੀ ਫੋਰ ਫੋਲਡ ਕਰਕੇ ਕੱਪੜਾ ਲੈ ਲੈਣਾ, ਠੀਕ ਹੈ। ਹੁਣ ਅੱਗੇ ਦੱਸਦੇ ਆਪਾਂ ਇਹਦੀ ਕਟਿੰਗ ਕਿੱਦਾਂ ਕਰਨੀ ਹੈ। ਇਹ ਦੇਖੋ, ਇਹ ਨਾ ਆਪਾਂ ਪੱਲਿਆਂ ਨੂੰ ਨਾ ਫੋਰ ਫੋਲਡ ਹੀ ਉਹਨਾਂ ਨੂੰ ਦੋ ਭਾਗ 'ਚ ਕਟਿੰਗ ਕਰਕੇ ਹਾਫ ਹਾਫ ਕਰਕੇ ਨਾ ਇੱਦਾਂ ਲਾਈਨਿੰਗ ਵਾਲੀ ਹੈ, ਇਹਨੂੰ ਇੱਦਾਂ ਰੱਖ ਲੈਣਾ। ਦੇਖੋ, ਨੀਚੇ ਪੱਲਾ ਇੱਕ ਰੱਖ ਕੇ ਉਹਦੇ ਉੱਪਰ ਫੇਰ ਲਾਈਨਿੰਗ ਵਿਛਾ ਲੈਣੀ, ਫੇਰ ਉੱਪਰ ਵਾਲਾ ਪੱਲਾ ਰੱਖ ਕੇ ਇਹਦੇ ਉੱਪਰ ਫੇਰ ਇੱਦਾਂ ਲਾਈਨਿੰਗ ਕਰ ਲੈਣੀ, ਠੀਕ ਹੈ। ਇੱਦਾਂ ਲਾਈਨਿੰਗ ਵਿਛਾ ਕੇ ਸੈੱਟ ਕਰ ਲੈਣੇ ਪੱਲੇ। ਇਹਦੀ ਹੁਣ ਬੈਨ ਨੈਕ ਬਣਾਉਣਾ ਕਲਰ ਵਾਲਾ, ਇਹਨੂੰ ਉਹਦਾ ਆਪਾਂ ਉਹਦੇ ਹਿਸਾਬ ਨਾਲ ਤੀਰਾ, ਇਹਨਾਂ ਦਾ 15 ਇੰਚ ਤੀਰਾ ਹੈ, ਇੱਥੋਂ ਆਪਾਂ 8 ਇੰਚ ਤੇ ਲਾਵਾਂਗੇ, ਅੱਧਾ ਇੰਚ ਵੱਧ ਰੱਖਾਂਗੇ, 16 ਰੱਖਾਂਗੇ, ਠੀਕ ਹੈ। ਜਿਵੇਂ ਆਪਾਂ ਹਰ ਇੱਕ ਦਾ ਗਲਾ ਮੋਢੇ 7 ਇੰਚ ਕੱਟਦੇ ਆ ਤੇ ਕਾਲਰ ਵਾਲੇ ਨੈਕ ਦਾ 7.5 ਕੱਟਣਾ। ਦੇਖੋ, 7.5 ਕਟਿੰਗ ਕਰਨਾ ਹੈ। ਇੱਥੋਂ ਜਿੰਨੀ ਆਪਣੀ ਬ੍ਰੈਸਟ ਹੈ ਉੱਤੇ ਨਿਸ਼ਾਨ ਲਗਾ ਲੈਣਾ। ਇਹਨਾਂ ਦੀ 19 ਹੈ, ਦੇਖੋ 9.5 ਤੇ ਨਿਸ਼ਾਨ ਲਗਾ ਲਿਆ। ਇੱਥੋਂ ਆਪਾਂ ਕਾਟ ਲਗਾ ਦੇਣੀ ਫਿਰ, ਠੀਕ ਹੈ। ਹੁਣ ਆਪਾਂ ਇੱਥੋਂ ਨਾ ਇਹਨਾਂ ਦੀ 16.5 ਰੈਡੀ ਰੱਖਣੀ ਆ, 17.5 ਤੇ ਨਿਸ਼ਾਨੀ ਲਗਾ ਕੇ ਇਹ ਨੀਚੋਂ ਹਿੱਸਾ ਆਪਾਂ ਇਹਨਾਂ ਕਟਿੰਗ ਕਰ ਦਾਂਗੇ। ਇੱਥੋਂ ਆਪਾਂ ਇਹਨਾਂ ਦੇ ਉੱਪਰੋਂ ਕਟਿੰਗ ਕਰਕੇ ਫਿਰ ਨੀਚੇ ਪਲੇਟਾਂ ਦੀ ਨਿਸ਼ਾਨੀ ਦੱਸਦੇ ਹਾਂ। ਇਹਨੂੰ ਇੱਥੋਂ ਆਪਾਂ ਹੁਣ ਕਟਿੰਗ ਕਰ ਲੈਣੀ, ਠੀਕ ਆ।
ਇਹ ਆਪਾਂ ਚਾਰੇ ਪੱਲੇ ਪਹਿਲਾਂ ਕਟਿੰਗ ਕਰ ਲਏ, ਠੀਕ ਆ, ਲਾਈਨਿੰਗ ਵਾਲੇ। ਹੁਣ ਆਪਾਂ ਉੱਪਰ ਦੀ ਇਹ ਦੋਨੇ ਪੱਲੇ ਲੈ ਕੇ ਨਾ, ਇਹ ਨੀਚੇ ਵਾਲੇ ਦੋ ਛੱਡ ਕੇ ਇਹ ਉੱਪਰ ਵਾਲੇ ਦੋਨੇ ਪਕੜ ਕੇ ਇਹਦੀ ਫਰੰਟ ਕਟਿੰਗ ਦੀ ਫਰੰਟ ਨੂੰ ਕਟਿੰਗ ਕਰਾਂਗੇ ਇਦਾਂ, ਠੀਕ ਹੈ। ਦੇਖੋ, ਹੁਣ ਉੱਪਰੋਂ ਇਦਾਂ ਹਾਫ ਇੰਚ ਕਟਿੰਗ ਕਰ ਦੇਣਾ ਪੂਰੇ ਦਾ ਪੂਰਾ। ਹੁਣ ਆਪਾਂ ਇੱਥੋਂ ਪਲੇਟ ਦੀ ਨਿਸ਼ਾਨੀ ਲਗਾਵਾਂਗੇ, ਇਹ ਤੇ ਆਪਾਂ ਫਰੰਟ ਪਲੇਟ ਪਾਣੀ ਆ, ਠੀਕ ਹੈ। 11.5 ਤੇ ਰੈਡੀ ਹੈ, 12 ਤੇ ਇਧਰੋਂ ਆਪਾਂ 3.5 ਤੇ ਲਗਾ ਲੈਣੀ ਨਿਸ਼ਾਨ। ਇਹਦਾ ਪਲੇਟ ਪਾਉਣ ਦਾ ਇਦਾਂ ਤਰੀਕਾ ਹੈ, ਹਾਫ ਇੰਚ ਇੱਧਰ ਨੂੰ, ਜੇ ਕਿਸੇ ਨੂੰ ਇਹ ਵਾਲਾ ਪਲੇਟ ਪਾਉਣਾ ਨਾ ਆਂਦਾ ਹੋਵੇ, ਹਾਫ ਹੀ ਇੱਧਰ ਨੂੰ, ਠੀਕ ਹੈ। ਇਹਨੂੰ ਇਦਾਂ ਸੈਂਟਰ ਚੋਂ ਪਕੜ ਕੇ ਇਹ ਵਾਲਾ ਇਦਾਂ ਪਲੇਟ ਪਾ ਦੇਣਾ। ਇਹ ਹੁਣ ਆਪਾਂ ਨੀਚੇ ਜਿਹੜੀ ਸੀਗਾ ਨਾ ਆਪਣਾ ਵੇਸਟ ਕੱਪੜਾ, ਇਹਨੂੰ ਕਟਿੰਗ ਕਰਕੇ ਸਿੱਧਾ ਕਰ ਲਾਂਗੇ। ਹੁਣ ਇੱਥੋਂ ਆਪਾਂ ਮੇਜ਼ਰਮੈਂਟ ਲੈਣਾ ਕਮਰ ਦਾ। ਕਮਰ ਇਹਨਾਂ ਦੀ ਹੈ 16 ਤੇ ਆਪਾਂ 1 ਇੰਚ ਵੱਧ ਰੱਖਾਂਗੇ ਕਿਉਂਕਿ ਆਪਣਾ ਆਹ ਵਾਲਾ ਪਲੇਟ ਆ ਜਾਣਾ ਹੈ, ਇਸ ਕਰਕੇ ਆਪਾਂ 17 ਤੇ ਨਿਸ਼ਾਨੀ ਲਗਾਵਾਂਗੇ, ਠੀਕ ਹੈ। ਹੁਣ ਇਹਨੂੰ ਆਪਾਂ ਇਹਦੇ ਨਾਲ ਮੈਚ ਕਰ ਦੇਣਾ ਤੇ ਇਹਦਾ ਮਾਰਜਨ ਛੱਡ ਕੇ ਇੰਨਾ ਇੰਨਾ ਆਪਾਂ ਕਟਿੰਗ ਕਰ ਲੈਣਾ। ਇਦਾਂ ਹੀ ਇਹਦਾ ਨਿਸ਼ਾਨ ਬੈਕ ਤੇ ਪਕੜ ਕੇ ਲਗਾ ਲੈਣਾ ਹੈ, ਠੀਕ ਆ। ਇਦਾਂ ਹੀ ਬੈਕ ਵਾਲੇ ਪੱਲਿਆਂ ਤੇ ਵੀ ਆਪਾਂ ਪਲੇਟ ਦਾ ਨਿਸ਼ਾਨ ਲਗਾ ਲਾਂਗੇ। ਇੱਥੋਂ ਆਪਾਂ ਇਹਦਾ ਗਲਾ ਕਟਿੰਗ ਕਰਾਂਗੇ, ਕਾਲਰ ਵਾਲਾ ਵਾ ਇਹ, ਉੱਪਰੋਂ 3 ਰੱਖ ਕੇ। ਇਹ ਆਪਾਂ ਤੁਹਾਨੂੰ ਅੱਗੇ ਗਲਾ ਕਟਿੰਗ ਕਰਕੇ ਬਾਅਦ ਚ ਦੱਸਦੇ ਆ ਕਿ ਬੋਡੀ ਅੱਗੇ ਕਿੱਦਾਂ ਕਰਨੀ ਹੈ, ਕਿੱਦਾਂ ਰੈਡੀ ਕਰਨੀ ਹੈ। ਹੁਣ ਆਪਾਂ ਇਹਦਾ ਦੇਖੋ, ਜਿਹੜਾ ਇਹ ਅੱਗਾ ਕੱਪੜਾ ਵਾ ਅੱਗੇ ਵਾਲਾ, ਇਹ 5 ਮੀਟਰ ਲਿਆਏ, ਠੀਕ ਆ। ਇਹਦੇ ਵਿੱਚ ਨਾ ਆਪਾਂ ਇਹਦੀ ਬਾਜੂ ਦੀ ਲੈਂਥ ਕੱਢ ਲੈਣੀ, ਇਹਨਾਂ ਨੇ ਫੁੱਲ ਬਾਜੂ ਬਣਾਉਣੀ ਆ। ਜਿਸ ਤਰ੍ਹਾਂ ਦੇਖੋ, ਇਹਦੀ ਇੰਨੀ ਬਾਜੂ ਦੀ ਲੈਂਥ ਕੱਢ ਕੇ ਇਹ ਬਾਕੀ ਜਿੰਨਾ ਵੀ ਕੱਪੜਾ ਹੈ ਨਾ, ਇਹਦੀ ਆਪਾਂ ਸਾਰੇ ਦੇ ਸਾਰੇ ਪਲੇਟਸ ਪਾ ਕੇ ਐਦਾਂ ਕੱਟ ਵਾਲੀ, ਫਰੰਟ ਕੱਟ ਵਾਲੀ ਫਰੋਕ ਬਣਾਵਾਂਗੇ ਤੇ ਰੈਡੀ ਕਰਕੇ ਤੁਹਾਨੂੰ ਦਿਖਾਵਾਂਗੇ ਕਿ ਇਹ ਕਿੱਦਾਂ ਬਣੀ ਹੈ। ਆਪਾਂ ਨਾ ਹੁਣ ਬੋਡੀ ਕਟਿੰਗ ਕਰ ਲਈ ਹੈ, ਹੁਣ ਆਪਾਂ ਨੀਚੇ ਵਾਲਾ ਪਾਰਟ ਕਟਿੰਗ ਕਰਨਾ ਜਿਹਨੂੰ ਚੋਣਾ ਪਾਣੀ ਆ, ਠੀਕ ਆ। ਇਹ ਆਪਾਂ ਨਾ ਇਦਾਂ ਕਰਕੇ ਸੈਂਟਰ ਕੱਟ ਬਣਾਉਣਾ ਕਿ ਇੱਕ ਆਹ ਵਾਲੀ ਸਾਈਡ ਫੱਟੀ ਫੋਲਡ ਕਰ ਦਾਂਗੇ, ਇਹ ਇੱਧਰ ਆ ਗਈ, ਦੂਜਾ ਸਾਈਡ ਇੱਧਰ ਫੋਲਡ ਕਰਕੇ ਇਹ ਸੈਂਟਰ ਕੱਟ ਨੀਚੇ ਹੋ ਜਾਊਗਾ, ਠੀਕ ਆ। ਇਹ ਆ ਦੇਖੋ, ਇਹ ਆਡੇ ਰੋਕ ਇਹਦੀ ਲੈਂਥ ਲੈਣੀ ਆ, ਇਹਦੀਆਂ ਕੰਨੀਆਂ ਵਾ, ਠੀਕ ਆ। ਇਹ ਜਿੰਨਾ ਵੀ ਆ ਦੇਖੋ ਕੱਪੜਾ ਹੈ ਨਾ ਬਚਿਆ ਹੋਇਆ, ਬਾਜੂ ਵੀ ਉਤਾਰ ਲਈ ਆ। ਹੁਣ ਆਪਾਂ ਇਹ ਸਾਰਾ ਕੱਪੜਾ ਲਾ ਦੇਣਾ ਇਹਨੂੰ। ਇਹਦੀ ਆਪਾਂ ਲੈਂਥ ਇਦਾਂ ਮੈਜ਼ਰਮੈਂਟ ਕਰ ਲੈਣੀ ਆ ਕਿ ਇਹਦੀ ਆਪਾਂ ਜਿਸ ਤਰ੍ਹਾਂ ਦੇਖੋ ਇੱਥੋਂ 16.5 ਆਪਾਂ ਰੈਡੀ ਰੱਖਣੀ ਆ ਬਾਡੀ, ਠੀਕ ਆ। ਇੰਨੀ ਰੱਖ ਕੇ ਸਿਲਾਈ ਲਈ ਤੇ ਆਪਾਂ ਜਿੰਨੀ ਵੀ ਲੈਂਥ ਰੱਖਣੀ ਆ ਨਾ ਉਹਦੇ ਅਕੋਰਡਿੰਗ ਇੱਥੋਂ ਕਟਿੰਗ ਕਰਕੇ ਕੱਪੜਾ ਬਾਕੀ ਉਤਾਰ ਲੈਣਾ ਹੈ, ਠੀਕ ਆ। ਆ ਦੇਖੋ 16 ਇੰਚ ਬਾਡੀ ਕੱਢ ਕੇ ਇਹਨਾਂ ਦਾ ਮੈਂ 48 ਜਾਂ 47 ਰੈਡੀ ਰੱਖਣੀ ਆ। ਮੈਂ 50 ਇੰਚ ਤੇ ਨਿਸ਼ਾਨ ਲਗਾ ਕੇ ਕੱਪੜਾ ਉਤਾਰ ਲੂੰਗੀ, ਠੀਕ ਆ। ਇੱਦਾਂ ਇਹਨੂੰ ਸਿੱਧਾ ਦਾ ਸਿੱਧਾ ਆਪਾਂ ਕਟਿੰਗ ਕਰ ਲਾਂਗੇ, ਕਟਿੰਗ ਕਰ ਲਓ ਜਾਂ ਇੱਦਾਂ ਉਤਾਰ ਲਓ, ਠੀਕ ਹੈ। ਇਹ ਆਪਣਾ ਦੇਖੋ ਨੀਚੇ ਵਾਲਾ ਇੱਦਾਂ ਚੋਣਾ ਪਾ ਕੇ ਇਹ ਬਾਡੀ ਨੂੰ, ਇਹਦਾ ਸਿਰਫ ਸੈਂਟਰ ਕੱਟ ਆਊਗਾ ਫਰੰਟ ਤੇ, ਸਾਈਡਾਂ ਤੇ ਕੋਈ ਚੌਕ ਨਹੀਂ ਆਣੇ, ਸਾਈਡਾਂ ਤੋਂ ਬੰਦ ਆਣੀ ਆ ਬਿਲਕੁਲ। ਦੇਖੋ ਇਹ ਇੰਨੇ ਕੱਪੜੇ ਦੀਆਂ ਆਪਾਂ ਇੱਦਾਂ ਹੀ ਚੋਣਾ ਪਾਵਾਂਗੇ ਇੱਦਾਂ ਕਰਕੇ ਸਾਰੀਆਂ, ਤੇ ਇਹ ਵਾਲੇ ਆਪਾਂ ਇੱਦਾਂ ਫਰੰਟ ਨੂੰ ਰੱਖਾਂਗੇ ਕੱਟ ਪਾ ਕੇ, ਠੀਕ ਆ। ਹੁਣ ਬਣਾ ਕੇ ਦਿਖਾਉਂਦੇ ਹਾਂ ਤਿਆਰ ਕਰਕੇ। ਆਪਾਂ ਦੇਖੋ ਇਹ ਨਾ ਬਾਡੀ ਤਿਆਰ ਕਰ ਲਈਆਂ ਉੱਪਰ, ਦੇਖੋ ਇਹਨਾਂ ਨੂੰ ਪਲੇਟ ਵੀ ਪਾ ਲਿਆ, ਇੱਦਾਂ ਇੱਦਾਂ ਪਲੇਟ ਪਾਣੀ ਹੈ, ਠੀਕ ਆ। ਇਹ ਬੈਕ ਸਾਈਡ ਆ, ਇਹਨੂੰ ਕੱਚੇ ਕਰ ਲਈ ਆ, ਰੈਡੀ ਕਰ ਲਈ ਆ। ਇਹ ਫਰੰਟ ਸਾਈਡ ਆ, ਦੇਖੋ ਇਹਦਾ ਨੈਕ ਤਿਆਰ ਕਰ ਲਿਆ। ਇੱਥੇ ਹੁਣ ਆਪਾਂ ਬਟਨ ਲਗਾਵਾਂਗੇ ਇਹਦੇ ਵਿੱਚ, ਇੱਦਾਂ ਵੀ ਨੈਕ ਬਣਾ ਕੇ ਇਹਨੂੰ ਕਾਲਰ ਲਗਾਣੀ ਗਲੇ ਨੂੰ। ਅੱਛਾ ਗਲਾ ਤੁਸੀਂ ਆਪਣੀ ਮਰਜ਼ੀ ਨਾਲ ਬਣਾ ਸਕਦੇ ਆ, ਜਿੱਦਾਂ ਦਾ ਵੀ ਮਰਜ਼ੀ। ਮੈਂ ਤੁਹਾਨੂੰ ਸਿਰਫ ਬਾਡੀ ਦਾ ਡਿਜ਼ਾਈਨ ਪਾਰਟ ਸਮਝਾਵਾਂਗੀ ਕਿ ਇਹਨੂੰ ਆਪਾਂ ਅੱਗੋਂ ਕਿੱਦਾਂ ਤਿਆਰ ਕਰਨਾ। ਇਹ ਆਪਣੀ ਬਾਡੀ ਦੋਨੇ ਫਰੰਟ ਬੈਕ ਰੈਡੀ ਹੋ ਗਈਆਂ, ਇਹਦੇ ਵੀ ਫਰੰਟ ਤੇ ਵੀ ਦੇਖੋ ਪਲੇਟ ਪਾਤੀ ਆ, ਠੀਕ ਹੈ। ਇਹਨੂੰ ਹੁਣ ਆਪਾਂ ਇਹ ਵਾਲਾ ਜਿਹੜਾ ਨੀਚੇ ਵਾਲਾ ਏ ਇੱਦਾਂ ਇਹਨੂੰ ਫੱਟੀ ਫੋਲਡ ਕਰ ਲੈਣੀ ਇਹਦੀ ਇੱਦਾਂ ਵਾਲੀ, ਠੀਕ ਆ। ਇੱਕ ਇੱਧਰਲੀ ਸਾਈਡ ਫੋਲਡ ਕਰ ਲਈ, ਇੱਕ ਇੱਦਾਂ ਹੀ ਆਪਾਂ ਦੂਜੀ ਸਾਈਡ ਕੱਪੜੇ ਦੇ ਦੂਜੀ ਸਾਈਡ, ਦੋਨੋਂ ਸਾਈਡ ਦੀਆਂ ਇੱਦਾਂ ਪੱਟੀਆਂ ਫੋਲਡ ਕਰ ਲੈਣੀਆਂ ਇੱਦਾਂ, ਠੀਕ ਆ। ਜਿੱਦਾਂ ਸ਼ਰਟ ਵਾਲੀ ਫੱਟੀ ਫੋਲਡ ਕਰਦੇ ਆ, ਇੱਦਾਂ ਫੋਲਡ ਕਰਕੇ ਹੁਣ ਆਪਾਂ ਇਹਨੂੰ ਨਾ ਇੱਥੋਂ ਪਲੇਟਸ ਲਗਾਵਾਂਗੇ। ਇਹਨੂੰ ਸਾਰੇ ਨੂੰ ਆਪਾਂ ਇੱਥੋਂ ਸਟਾਰਟ ਕਰਕੇ ਪਲੇਟਸ ਲਗਾ ਦੇਣੀ ਆ। ਇੱਥੋਂ ਦੇਖੋ ਆਪਾਂ ਇੱਦਾਂ ਫੱਟੀ ਵਾਲੀ ਸਾਈਡ ਥੋੜੀ ਜਿਹੀ ਛੱਡ ਕੇ ਉੱਥੋਂ ਇੱਦਾਂ ਪਲੇਟ ਪਾਉਣੀ ਸ਼ੁਰੂ ਕਰ ਦੇਣੀ ਆ, ਠੀਕ ਆ। ਹਾਂਜੀ, ਦੇਖੋ ਇਹ ਨਾ ਆਪਾਂ ਫਿਟਿੰਗ ਕਰਕੇ ਪ੍ਰੋਪਰ ਅੱਪਰ ਤਿਆਰ ਕਰ ਲਿਆ ਹੈ, ਠੀਕ ਆ। ਇਹਦੀ ਬਾਡੀ ਅੱਪਰ ਬਿਲਕੁਲ ਤਿਆਰ ਹੋ ਗਈ ਹੈ, ਬਾਜੂ ਵੀ ਲਗਾ ਲਏ ਆਪਾਂ, ਦੇਖੋ ਫੁੱਲ ਬਾਜੂ ਹੈ ਇਹਨਾਂ ਦੇ, ਠੀਕ ਆ। ਇੱਥੋਂ ਪੂਰੀ ਫਿਟਿੰਗ ਸੀਨ ਲਗਾ ਲੈਣੀ ਆ, ਦੇਖੋ ਨੀਚੇ ਤੱਕ ਫਿਟਿੰਗ ਸੀਨ ਲਗਾ ਕੇ ਇਹਨੂੰ ਹੁਣ ਨਾ ਇਦਾਂ ਚੋਣਾ ਪਾ ਕੇ ਰੱਖੀ ਆ, ਮੈਂ ਤੁਹਾਨੂੰ ਦੱਸਿਆ ਸੀ ਨਾ ਇਹਨੂੰ ਪਲੇਟਸ ਪਾਣੇ ਨੇ, ਆ ਦੇਖੋ, ਠੀਕ ਹੈ। ਪਲੇਟਸ ਪਾ ਕੇ ਹੁਣ ਇਹਨੂੰ ਆਪਾਂ ਕੀ ਕਰਨਾ ਹੈ, ਇਹਨੂੰ ਐਦਾਂ ਕਰਕੇ ਆਏਗੀ ਆਪਾਂ ਜਦੋਂ ਲਾਵਾਂਗੇ ਨਾ ਇਹਨੂੰ, ਆ ਦੇਖੋ, ਐਦਾਂ ਕਰਕੇ ਇੱਥੋਂ ਐਦਾਂ ਕਰਕੇ ਐਦਾਂ ਇਹਨੂੰ ਸਿਲਾਈ ਮਾਰ ਦੇਣੀ ਗੋਲ ਹੀ ਰਾਊਂਡ 'ਚ। ਸਿਲਾਈ ਲਗਾ ਕੇ ਫਿਰ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਦੇਖੋ ਆਪਾਂ ਦੱਸਿਆ ਸੀ ਨਾ ਤੁਹਾਨੂੰ ਕਿ ਇਹਦਾ ਚੋਨਾ ਪਾ ਕੇ ਇਹਦਾ ਸੈਂਟਰ ਕਰਕੇ ਇਦਾਂ ਜਿਹੜੀ ਆਪਾਂ ਪੱਟੀ ਵਾਲਾ ਸਾਈਡ ਇਦਾਂ ਫੋਲਡ ਕੀਤੀ ਹੈ ਨਾ, ਇਦਾਂ ਦੇਖੋ ਇਦਾਂ ਰੱਖ ਕੇ ਇਹਨੂੰ ਗੋਲ ਹੀ ਸਿਲਾਈ ਲਗਾ ਦੇਣੀ। ਇਹਦੇ ਫਰੰਟ ਤੇ ਵੀ ਪਲੇਟਸ ਵਾ ਤੇ ਇਹਦੇ ਇਦਾਂ ਬੈਕ ਤੇ ਵੀ ਦੇਖੋ ਪਲੇਟ ਆ, ਠੀਕ ਆ, ਬੈਕ ਤੇ ਵੀ ਪਲੇਟ ਆ। ਕਿਤੇ ਨਹੀਂ ਚਾਕਾਂ ਇਹਦੀਆਂ, ਸਿਰਫ ਸਾਈਡ ਫਰੰਟ ਖੁੱਲੀ ਹੋਈ ਆ। ਦੇਖੋ ਦੇਖੋ ਆ ਪਲੇਟ, ਇਹ ਜੀਨਸ ਨਾਲ ਪਾਉਣ ਨੂੰ ਆ, ਜੀਨਸ ਨਾਲ ਪਾ ਲਓ, ਪਲਾਜ਼ੋ ਨਾਲ ਪਾ ਲਓ, ਜਿਸ ਨਾਲ ਮਰਜ਼ੀ ਪਾਓ। ਦੇਖੋ ਬਹੁਤ ਪਿਆਰਾ ਪੀਸ ਬਣਿਆ ਹੈ। ਹੁਣ ਇਹਨੂੰ ਕਾਲਰ ਲਗਾ ਕੇ ਰੈਡੀ ਕਰਦੇ ਆ, ਠੀਕ ਹੈ।